ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਪੁਲਿਸ ਕਮਿਊਨਿਟੀ ਰਿਲੇਸ਼ਨਸ਼ਿਪ ਦੇ ਉੱਤੇ ਬਹੁਤ ਜ਼ੋਰ ਦਿੱਤਾ ਜਾਂਦਾ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਪਹਿਲਾਂ ਹੀ ਬੜਾ ਸੈਂਸਿਟਿਵਲੀ ਡੀਲ ਕਰਦੀ ਹੈ ਜੋ ਸਾਡੇ ਪਬਲਿਕ ਦੇ ਗ੍ਰਿਵੈਂਸਸ ਨੇ ਜਾਂ ਉਹਨਾਂ ਦੀਆਂ ਦਿੱਕਤਾਂ ਨੇ ਜਾਂ ਕ੍ਰਾਈਮ ਨਾਲ ਰਿਲੇਟਡ ਕੋਈ ਵੀ ਇਸ਼ੂਜ਼ ਨੇ ਸੋ ਥੈਟ ਅਸੀਂ ਰੀਚ ਆਊਟ ਕਰ ਸਕੀਏ ਪਬਲਿਕ ਨੂੰ ਤੇ ਉਹਨਾਂ ਦਾ ਜੋ ਵੀ ਸਹਿਯੋਗ ਹੋ ਸਕੇ ਜਾਂ ਉਹਨਾਂ ਨੂੰ ਹੈਲਪ ਹੋ ਸਕੇ ਉਹਨਾਂ ਦੇ ਜਿਹੜੇ ਕੋਈ ਚੀਜ਼ ਗੁੰਮ ਹੋ ਜਾਂਦੀ ਹੈ ਚੋਰੀ ਹੋ ਜਾਂਦੀ ਹੈ ਉਹਦੇ 'ਚ ਅਸੀਂ ਪੂਰਾ ਉੱਤੇ ਫੋਕਸ ਰੱਖੀਦਾ ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੱਸ ਕੇ ਕਿ ਪਹਿਲਾਂ ਵੀ ਦੋ ਸਮਾਗਮ ਆਪਾਂ ਕਰਾ ਚੁੱਕੇ ਹਾਂ ਜਿੱਚ 100 ਪਲੱਸ ਸਟੋਲਨ ਫੋਨਸ ਜਿਹੜੇ ਆ ਦਿੱਤੇ ਗਏ ਸੀ ਸੋ ਅੱਜ ਅਸੀਂ 153 153 ਲੌਸਟ ਫੋਨਸ ਜਿਹੜੇ ਆ ਰਿਕਵਰ ਕਰਕੇ ਪਬਲਿਕ ਨੂੰ ਹੈਂਡਓਵਰ ਕੀਤੇ ਜਾ ਰਹੇ ਆ ਇਹ 'ਚ ਸਾਡੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਚਾਹੇ ਉਹ ਸਾਈਬਰ ਕ੍ਰਾਈਮ ਦੀ ਟੀਮ ਹੈ ਚਾਹੇ ਉਹ ਸਬਡਿਵੀਜ਼ਨ ਤੇ ਥਾਣਿਆਂ ਦੀਆਂ ਟੀਮਾਂ ਨੇ ਜੇ ਇਹਨਾਂ ਦਾ ਬ੍ਰੇਕਅਪ ਆਪਾਂ ਦੇਖੀਏ ਤਾਂ ਜਿਹੜੇ 50 ਮੋਬਾਈਲਸ ਸਬਡਿਵੀਜ਼ਨ ਈਸਟ ਦੀ ਟੀਮ ਨੇ ਕੀਤੀ ਹੈ ਸਾਡੇ ਉਹ ACP ਸਾਹਿਬ ਟਰਾਂਸਫਰ ਹੋ ਚੁੱਕੇ ਸ਼ੀਤਲ ਜੀ ਨੇ ਬੜੀ ਮਿਹਨਤ ਕੀਤੀ ਇਸ ਤੇ 41 ਮੋਬਾਈਲਸ ਸਬਡਿਵੀਜ਼ਨ ਸੈਂਟਰਲ ਦੀ ਟੀਮ ਨੇ ਕੀਤੇ ਆ 33 ਮੋਬਾਈਲ ਸਬਡਿਵੀਜ਼ਨ ਵੈਸਟ ਦੀ ਟੀਮ ਨੇ ਰਿਕਵਰ ਕੀਤੇ ਆ 27 ਕੀਤੇ ਸਾਡੇ ਸਾਈਬਰ ਕ੍ਰਾਈਮ ਸੈੱਲ ਨੇ ਔਰ ਥਾਣੇ ਨੇ 2 ਮੋਬਾਈਲਸ ਨਾਰਥ ਦੀ ਟੀਮ ਨੇ ਕੀਤੇ ਆ ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹਦੇ ਚ ਸੀਐਸਆਈਆਰ ਪੋਰਟਲ ਹੈਗਾ ਗਵਰਨਮੈਂਟ ਆਫ ਇੰਡੀਆ ਦਾ ਉਹਦੇ ਤੇ ਵੀ ਅਸੀਂ ਕੰਮ ਕਰਦੇ ਆਂ ਔਰ ਸਾਡੇ ਲੋਕ ਸੈਂਸਿਟਿਵਲੀ ਫਾਲੋ ਕਰਦੇ ਆ ਜਿਹੜੀ ਵੀ ਸਾਡੇ ਕੋਲ ਰਿਪੋਰਟ ਦਰਜ ਹੁੰਦੀ ਹੈ ਉਹਨੂੰ ਅਸੀਂ ਆਪਣੇ ਫੋਕਸ ਏਰੀਆ ਬਣਾਉਨੇ ਆ ਤੇ ਉਹਦੇ ਉਹਨੂੰ ਫਾਲੋਅ ਅਪ ਕਰੀਦਾ ਆ 올 ਇੰਡੀਆ ਲੈਵਲ ਤੇ ਜਿਹੜੇ ਰਿਕਵਰੀਜ਼ ਹੋਈਆਂ ਐ ਮੋਬਾਈਲਜ਼ ਦੀਆਂ ਐ ਹਰਿਆਣਾ ਯੂਪੀ ਰਾਜਸਥਾਨ ਦਿੱਲੀ ਅਤੇ ਪੰਜਾਬ ਦੇ ਵੱਖ-ਵੱਖ ਜਿਹੜੇ ਡਿਸਟ੍ਰਿਕਟ ਚੋਂ ਕੀਤੀਆਂ ਗਈਆਂ 153 ਮੋਬਾਈਲਜ਼ ਸੋ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਅਸੀਂ ਉਹ ਰਿਟਰਨ ਕਰ ਰਹੇ ਹਾਂ ਇਸ ਤੋਂ ਇਲਾਵਾ ਕ੍ਰਾਈਮ ਫਰੰਟ ਦੇ ਉੱਤੇ 117 ਮੋਟਰ ਵਹੀਕਲਸ ਅੱਜ ਰਿਕਵਰ ਕਰਕੇ ਅਸੀਂ ਉਹ ਸਪੋਰਦਾਰੀ ਕਰਵਾ ਕੇ ਉਹਨਾਂ ਨੂੰ ਦੇਵਾਂਗੇ ਇਹਦੇ ਚ 2 ਵੀਲਰਸ ਹੈਗੇ 115 ਜਿਹਦੇ 23 ਐਕਟਿਵਾ ਨੇ ਤੇ 92 92 ਮੋਟਰਸਾਈਕਲ ਨੇ ਜੋ ਵਕਫ ਵਕ ਸਾਡੇ ਥਾਣਿਆਂ ਤੋਂ ਚੋਰੀ ਹੋਏ ਸੀ ਉਹ ਸਾਰੇ ਰਿਕਵਰ ਕੀਤੇ ਗਏ ਆ ਤੇ ਉਹਨੂੰ ਅਸੀਂ ਪਬਲਿਕ ਨੂੰ ਵਾਪਸ ਦੇਵਾਂਗੇ ਇਸ ਤੋਂ ਇਲਾਵਾ ਇਹ ਤੇ 4 ਵੀਲਰ ਵੀ ਦੋ ਨੇ ਇੱਕ ਥਾਰ ਹੈ ਇੱਕ Honda City ਹੈ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਸਾਡੇ DCP ਆਲਮ ਵਿਜੇ ਜੀ ਮੈਡਮ ਪਰਵਿੰਦਰ ਤੇ ਸੁਪਿੰਦਰ ਸਾਡੇ ACP ਸਾਈਬਰ ਰਾਜਵੀਰ ਸਾਡੇ SHO ਸਾਈਬਰ ਤੇ ਸਾਰੇ ਸਬ ਡਿਵੀਜ਼ਨ ਤੇ SHO ਨੂੰ ਦਿੱਲੀ ਮੁਬਾਰਕਬਾਦ ਜੇ ਕਿਉਂਕਿ ਇਹ ਪਬਲਿਕ ਵਾਸਤੇ ਬਹੁਤ ਵੱਡੀ ਚੀਜ਼ ਹੁੰਦੀ ਹੈ ਮੇਨ ਗੱਲ ਇਹ ਹੁੰਦੀ ਹੈ ਕਿ ਫੋਨ ਸਾਡਾ ਕੌਸਟ ਤਾਂ ਹੁੰਦੀ ਹੁੰਦੀ ਹੈ ਉਹਦੇ ਸਾਡਾ ਡਾਟਾ ਤੇ ਪਰਸਨਲ ਇਨਫੋਰਮੇਸ਼ਨ ਐਨੀ ਹੁੰਦੀ ਹੈ ਜਿਹਦਾ ਲਾਸ ਜਿਹੜਾ ਬੜਾ ਇਰੀਪੇਅਰਬਲ ਹੋ ਜਾਂਦਾ ਸੋ ਮੈਂ ਅੱਜ ਇੱਥੇ ਅਸੀਂ ਇਹ ਸਮਾਗਮ ਰੱਖਿਆ ਪੁਲਿਸ ਲਾਈਨ ਚ ਇਹਨੂੰ ਅਸੀਂ ਹੁਣੀ ਹੈਂਡਓਵਰ ਕਰਾਂ